ਮੋਟੀਵੇਟਰ ਵਾਟਰ ਯੂਨੀਅਨ ਤੇ ਮੁੜ ਬਹਾਲ ਕੱਚੇ ਅਧਿਆਪਕ ਯੂਨੀਅਨ ਵੱਲੋਂ ਪੰਦਰਾਂ ਅਗਸਤ ਦਿਨ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਚੌਂਕ 'ਚ ਧਰਨਾ ਲਾਉਂਦੇ ਹੋਇਆਂ ਸੜਕ ਦਾ ਰਸਤਾ ਵੀ ਬੰਦ ਕਰ ਦਿੱਤਾ ਗਿਆ। ਦੋਨਾਂ ਜਥੇਬੰਦੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਆਪਣੀ ਮੰਗ ਬਾਰ-ਬਾਰ ਪ੍ਰਸ਼ਾਸਨ ਦੇ ਅੱਗੇ ਰੱਖੀ ਹੈ, ਲੇਕਿਨ ਬਾਰ-ਬਾਰ ਮੀਟਿੰਗ ਦਾ ਲਾਰਾ ਲਾ ਕੇ ਉਹਨਾਂ ਦੇ ਮਸਲਿਆਂ ਨੂੰ ਲਟਕਾਇਆ ਜਾ ਰਿਹਾ ਹੈ। ਉੱਥੇ ਹੀ ਮਾਮਲੇ ਦੀ ਜਾਣਕਾਰੀ ਦਿੰਦਿਆਂ ਮੁੜ ਬਹਾਲ ਯੂਨੀਅਨ ਦੇ ਪ੍ਰਧਾਨ ਨੇ ਕਿਹਾ ਕਿ ਇੱਕ ਜੁਲਾਈ ਤੋਂ ਲੈ ਕੇ ਸੱਤ ਜੁਲਾਈ ਤੱਕ ਇਹ ਕਿਹਾ ਗਿਆ ਕਿ ਉਹਨਾਂ ਨੂੰ ਲਿਖਤ ਪੈਨਲ ਮੀਟਿੰਗ ਮਿਲੇਗੀ, ਪਰ ਇਸ ਗੱਲ ਨੂੰ ਵੀ ਡੇਢ ਮਹੀਨੇ ਤੋਂ ਉੱਪਰ ਹੋ ਗਿਆ, ਕੋਈ ਲਿਖਤ ਮੀਟਿੰਗ ਨਹੀਂ ਹੋਈ। ਉਹਨਾਂ ਇਹ ਵੀ ਕਿਹਾ ਕਿ ਉਹਨਾਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਦੋ ਸਾਲ ਤੋਂ ਚੱਕਰ ਕੱਟੇ ਨੇ, ਪਰ ਅੱਜ ਤੱਕ ਉਹਨਾਂ ਨੂੰ ਲਿਖਤ ਮੀਟਿੰਗ ਨਹੀਂ ਦਿੱਤੀ ਜਾ ਰਹੀ। ਇਸ ਦੇ ਚਲਦਿਆਂ ਅੱਜ ਨਾਮਦੇਵ ਚੌਂਕ ਤੇ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਦੂਜੀ ਯੂਨੀਅਨ ਦੇ ਪ੍ਰਧਾਨ ਦਾ ਕਹਿਣਾ ਹੈ ਕਿ ਦੋ ਹਜ਼ਾਰ ਤੇਈ 'ਚ ਲੋਹੜੀ ਦੇ ਮੌਕੇ ਤੇ ਪੱਕੇ ਕਰਨ ਦਾ ਸਰਕਾਰ ਨੇ ਲਾਰਾ ਲਾਇਆ ਸੀ, ਪਰ ਹੁਣ ਦੋ ਸਾਲ ਹੋ ਚੁੱਕੇ ਨੇ ਅਤੇ ਜਦ ਵੀ ਪ੍ਰਸ਼ਾਸਨ ਦੇ ਕੋਲ ਜਾਂਦੇ ਨੇ ਤਾਂ ਉਹ ਇਹ ਕਹਿੰਦੇ ਨੇ ਕਿ ਉਹਨਾਂ ਕੋਲ ਕੋਈ ਵੀ ਲਿਖਤੀ ਪੱਤਰ ਨਹੀਂ ਆਇਆ। ਉਹਨਾਂ ਕਿਹਾ ਕਿ ਅੱਜ ਤਿਰੰਗਾ ਸਮਾਗਮ ਦੇ ਵਿੱਚ ਗੁਰੂ ਗੋਬਿੰਦ ਸਿੰਘ ਸਟੇਡੀਅਮ 'ਚ ਉਹਨਾਂ ਦੀ ਯੂਨੀਅਨ ਦੇ ਕੁਝ ਲੋਕ ਸੀਐਮ ਭਗਵੰਤ ਮਾਨ ਨੂੰ ਮਿਲਣ ਵੀ ਗਏ ਸੀ, ਲੇਕਿਨ ਸੁਰੱਖਿਆ ਕਰਮੀਆਂ ਨੇ ਉਹਨਾਂ ਤੱਕ ਜਾਣ ਨਹੀਂ ਦਿੱਤਾ ਅਤੇ ਇਸ ਦੌਰਾਨ ਉਹਨਾਂ ਦੇ ਨਾਲ ਧੱਕਾ ਮੁੱਕੀ ਵੀ ਹੋਈ ਹੈ। ਇਸ ਤੋਂ ਬਾਅਦ ਉਹ ਸੜਕ ਬੰਦ ਕਰਕੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ।
ਪੰਜਾਬ ਸਰਕਾਰ ਹਾਏ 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 ਹਾਏ। ਮੋਟੀਵੇਟਰ ਯੂਨੀਅਨ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਜਲ ਸਪਲਾਈ ਮਹਿਕਮਾ ਮੁਰਦਾਬਾਦ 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਵਿਕਾਸ ਸਾਨੀ, ਮੁੜ ਬਹਾਲ ਕੱਚੇ ਅਧਿਆਪਕ ਯੂਨੀਅਨ ਤੋਂ ਮੈਂ ਸੂਬਾ ਪ੍ਰਧਾਨ ਹਾਂ ਜੀ। ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਕਿ ਸਾਨੂੰ ਮੁੱਖ ਮੰਤਰੀ ਪੰਜਾਬ ਜੀ ਨੇ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਤੇ ਪੰਜ ਜੁਲਾਈ ਤੇ ਸੱਤ ਜੁਲਾਈ ਨੂੰ ਸਾਨੂੰ ਕਿਹਾ ਗਿਆ ਕਿ ਤੁਹਾਨੂੰ ਘੰਟੇ ਦੇ ਵਿੱਚ ਵਿੱਚ ਜਿਹੜੀ ਲਿਖਤੀ ਮੀਟਿੰਗ, ਪੈਨਲ ਮੀਟਿੰਗ ਮਿਲੇਗੀ, ਪਰ ਸਾਨੂੰ ਡੇਢ ਮਹੀਨਾ ਹੋ ਗਿਆ, ਕੋਈ ਮੀਟਿੰਗ ਨਹੀਂ ਮਿਲੀ। ਇਸ ਤੋਂ ਇਲਾਵਾ ਰੋਡ ਸ਼ੋਅ ਦੌਰਾਨ ਮਜੀਠਾ ਵਿੱਚ ਸਾਨੂੰ ਕਿਹਾ ਗਿਆ ਸੀ ਤਿੰਨ ਦਿਨ ਦੇ ਵਿੱਚ ਤੁਹਾਨੂੰ ਲਿਖਤੀ ਮੀਟਿੰਗ ਦਿੱਤੀ ਜਾਵੇਗੀ, ਪਰ ਮੀਟਿੰਗ ਨਹੀਂ ਦਿੱਤੀ ਗਈ। ਤੁਸੀਂ ਦੇਖ ਸਕਦੇ ਹੋ, ਮੁੱਖ ਮੰਤਰੀ ਪੰਜਾਬ ਜੋ ਕਿ ਆਪਦੇ ਆਪ ਨੂੰ ਆਮ ਜਨਤਾ ਦੇ ਮੁੱਖ ਮੰਤਰੀ ਕਹਿੰਦੇ ਨੇ ਤੇ ਟਵਿੱਟਰ ਤੇ ਫੇਸਬੁੱਕ ਤੇ ਵੱਡੇ ਵੱਡੇ ਬਿਆਨ ਦਿੰਦੇ ਆ ਕਿ ਲੋਕਾਂ ਨੂੰ ਖੱਜਲ ਖੁਆਰ ਨਹੀਂ ਹੋਣਾ ਪਊਗਾ। ਮੈਂ ਜਲੰਧਰ ਵਿੱਚ ਆਪਦੀ ਰਿਹਾਇਸ਼ ਤੇ ਇੱਥੇ ਰਹਿ ਰਿਹਾ ਕਿ ਲੋਕੀ ਮੈਨੂੰ ਮਿਲ ਸਕਦੇ ਆ, ਪਰ ਸਾਨੂੰ ਪੂਰੇ ਪਿਛਲੇ ਦੋ ਸਾਲ ਹੋ ਗਏ ਆ, ਕਿਸੇ ਵੀ ਤਰ੍ਹਾਂ ਦੀ ਕੋਈ ਮੀਟਿੰਗ ਨਹੀਂ ਦਿੱਤੀ ਜਾ ਰਹੀ। ਸਿਰਫ ਤੇ ਸਿਰਫ ਸਾਡੇ ਨਾਲ ਮਜ਼ਾਕ ਕੀਤਾ ਜਾ ਰਿਹਾ, ਸਾਨੂੰ ਸੜਕਾਂ ਤੇ ਰੋਲਿਆ ਜਾ ਰਿਹਾ।
ਸਰ, ਅੱਜ ਪੰਦਰਾਂ ਅਗਸਤ ਦਾ ਦਿਹਾੜਾ ਹੈਗਾ, ਭਗਵੰਤ ਸਿੰਘ ਮਾਨ ਇੱਥੇ ਖੁਦ ਪਹੁੰਚੇ ਹੋਏ ਨੇ, ਉਹਨਾਂ ਦੀ ਗੱਲਬਾਤ ਹੋਈ ਤੁਹਾਡੀ ਕੋਈ ਅੱਜ?
ਸਾਨੂੰ ਸਵੇਰੇ ਮੀਟਿੰਗ ਦੇ ਨਾਮ ਤੇ ਸਾਨੂੰ ਉਹਨਾਂ ਦੀ ਕੋਠੀ ਲੈ ਗਏ, ਜਿੱਥੇ ਸਾਨੂੰ ਕਿਸੇ ਨਾਲ ਮੀਟਿੰਗ ਨਹੀਂ ਕਰਾਈ ਗਈ। ਓਐਸਡੀ ਸਾਹਿਬ ਨਾਲ ਜ਼ਰੂਰ ਚੱਲਦੇ ਫਿਰਦੇ ਮਿਲਾਇਆ ਗਿਆ ਤੇ ਸਾਨੂੰ ਕਿਹਾ ਗਿਆ ਤੁਹਾਨੂੰ ਮੀਟਿੰਗ ਲਿਖਤੀ ਦਿੰਦੇ ਆ। ਮੀਟਿੰਗ ਲਿਖਤੀ ਦੇ ਨਾਮ ਤੇ ਦੂਜੇ ਦਰਵਾਜ਼ੇ ਥਾਣੀ ਉਹਨਾਂ ਦੇ ਓਐਸਡੀ ਤੇ ਮੁੱਖ ਮੰਤਰੀ ਸਾਹਿਬ ਨਿਕਲ ਗਏ ਤੇ ਸਾਨੂੰ ਉੱਥੇ ਬੇਵਕੂਫ ਬਣਾ ਕੇ ਬਿਠਾਇਆ ਗਿਆ।
ਹੁਣ ਤੁਸੀਂ ਇੱਥੇ ਪਹੁੰਚੇ ਹੋ, ਪ- ਭਗਤ ਰਾਮਦੇਵ ਚੌਂਕ ਦੇ ਵਿੱਚ, ਇੱਥੇ ਕੋਈ ਸੀਨੀਅਰ ਅਧਿਕਾਰੀ ਪਹੁੰਚਿਆ ਗੱਲਬਾਤ ਕਰਨ ਲਈ?
ਬਿਲਕੁਲ ਨਹੀਂ ਜੀ, ਸਾਨੂੰ ਸਿਰਫ ਪ੍ਰਸ਼ਾਸਨ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਕੋਈ ਭਰੋਸਾ ਨਹੀਂ ਦਿੱਤਾ ਜਾ ਰਿਹਾ, ਨਾ ਹੀ ਮੀਟਿੰਗ ਲਿਖਤੀ ਦੀ ਕਿਹਾ ਜਾ ਰਿਹਾ ਜੀ।
ਹੁਣ ਅਗਲੀ ਰਣਨੀਤੀ ਕੀ ਹੋਏਗੀ?
ਜਿੱਥੇ ਜਿੱਥੇ ਮੁੱਖ ਮੰਤਰੀ ਪੰਜਾਬ ਜਾਣਗੇ, ਉੱਥੇ ਅਸੀਂ ਪ੍ਰੋਟੈਸਟ ਕਰਾਂਗੇ, ਉਹਨਾਂ ਦਾ ਵਿਰੋਧ ਕਰਾਂਗੇ।
ਸਰ, ਮੇਰਾ ਨਾਮ ਰਣਵੀਰ ਸ਼ਰਮਾ ਤੇ ਮੋਟੀਵੇਟਰ ਯੂਨੀਅਨ ਪੰਜਾਬ ਤੋਂ ਅਸੀਂ ਗੱਲ ਕਰ ਰਹੇ ਹਾਂ।
ਹਾਂਜੀ, ਅੱਜ ਤੁਸੀਂ ਇੱਥੇ ਪ੍ਰੋਟੈਸਟ ਕਰ ਰਹੇ ਹੋ, ਕੀ ਕਹਿਣਾ ਹੈ?
ਸਰ, ਲੋਹੜੀ ਦੋ ਹਜ਼ਾਰ ਤੇਈ ਵਾਲੇ ਦਿਨ ਮੁੱਖ ਮੰਤਰੀ ਪੰਜਾਬ ਨੇ ਸਾਨੂੰ ਪੱਕੇ ਕਰਨ ਦਾ ਐਲਾਨ ਕੀਤਾ ਸੀ। ਦੋ ਸਾਲ ਬੀਤਣ ਦੇ ਬਾਵਜੂਦ ਵੀ ਅਸੀਂ ਜਦੋਂ ਡਿਪਾਰਟਮੈਂਟ ਕੋਲੇ ਜਾਂਦੇ ਆ ਤਾਂ ਉਹ ਕਹਿੰਦੇ ਵੀ ਸਾਡੇ ਕੋਲੇ ਕੋਈ ਦਿਸ਼ਾ ਨਿਰਦੇਸ਼ ਨਹੀਂ ਆਏ, ਇਹ ਸਿਰਫ ਹਵਾ ਹਵਾ ਦੇ ਵਿੱਚ ਐਲਾਨ ਸੀ ਤੇ ਜੇ ਤੁਸੀਂ ਪੱਕੇ ਹੋਣਾ ਤਾਂ ਭਗਵੰਤ ਮਾਨ ਤੋਂ ਹਰੇ ਪੈਨ ਨਾਲ ਲਿਖਾ ਕੇ ਲੈ ਕੇ ਆਓ। ਇਸੇ ਇਸੇ ਰੋਸ ਦੇ ਵਿੱਚ ਅਸੀਂ ਅੱਜ ਇੱਥੇ ਜਿਹੜਾ ਰੋਡ ਬਲੌਕ ਕੀਤਾ ਹੈ। ਪਹਿਲਾਂ ਮੁੱਖ ਮੰਤਰੀ ਪੰਜਾਬ ਦੀ ਚੱਲਦੀ ਸਪੀਚ ਦੇ ਵਿੱਚ ਸਾਡੇ ਬੰਦਿਆਂ ਨੇ ਨਾਅਰੇਬਾਜ਼ੀ ਵੀ ਕੀਤੀ ਸੀ। ਉਹ ਤੋਂ ਬਾਅਦ ਸੀਪੀ ਤੇ ਏਸੀਪੀ ਨੇ ਸਾਨੂੰ ਡਿਟੇਨ ਕਰਕੇ ਮੀਟਿੰਗ ਦੇ ਵਾਸਤੇ ਲੈ ਕੇ ਜਾਇਆ ਗਿਆ, ਫਿਰ ਰੈਡੀਸਨ ਹੋਟਲ ਦੇ ਵਿੱਚ ਬਿਠਾਇਆ ਗਿਆ। ਉਸ ਤੋਂ ਬਾਅਦ ਸਾਡੀ ਕੋਈ ਮੀਟਿੰਗ ਨਹੀਂ ਹੋਈ, ਜਿਸ ਤੋਂ ਬਾਅਦ ਅਸੀਂ ਰੋਸ ਆਏ ਤੇ ਇੱਥੇ ਰੋਡ ਬਲੌਕ ਕੀਤੀ ਹੈ ਜੀ।
ਸਰ, ਅੱਜ ਭਗਵੰਤ ਸਿੰਘ ਮਾਨ ਖੁਦ ਜਲੰਧਰ ਪਹੁੰਚੇ ਆ, ਗੁਰੂ ਗੋਬਿੰਦ ਸਿੰਘ ਸਟੇਡੀਅਮ 'ਚ ਉਹਨਾਂ ਨੇ ਝੰਡਾ ਚੜ੍ਹਾਉਣ ਦੀ ਰਸਮ ਅਦਾ ਕੀਤੀ ਹੈ, ਉੱਥੇ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ ਸਰ, ਸਾਡੇ ਉੱਥੇ ਬੰਦੇ ਗਏ ਸੀ, ਉਹਨਾਂ ਦੇ ਜਿਹੜੇ ਅਹ, ਸੁਰੱਖਿਆ ਕਰਮਚਾਰੀ ਨੇ ਸਾਡੇ ਬੰਦੇ ਨਾਲ ਧੱਕਾ ਮੁੱਕੀ ਕਰੀ। ਉਸ ਤੋਂ ਬਾਅਦ ਮੁੱਖ ਮੰਤਰੀ ਮੁਰਦਾਬਾਦ ਦੇ ਉੱਥੇ ਨਾਰੇ ਵੀ ਲੱਗੇ ਆ ਤੇ ਉਸ ਤੋਂ ਬਾਅਦ ਅਸੀਂ ਇਹ ਬੈਠੇ ਆ। ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆ ਰਿਹਾ, ਕੋਈ ਇੱਥੇ ਫੈਸਿਲਿਟੀ ਨਹੀਂ ਹੈ, ਕੋਈ ਜਨਤਾ ਨੂੰ ਪਰੇਸ਼ਾਨ ਹੋਣ ਤੋਂ ਰੋਕਣ ਵਾਲਾ ਨਹੀਂ ਹੈ। ਇੱਥੋਂ ਇੱਥੋਂ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਨਾਕਾਮ ਹੈ, ਜ਼ੀਰੋ ਹੈ ਜੀ।
ਸਰ, ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਅਗਲੀ ਰਣਨੀਤੀ ਕੀ ਹੋਏਗੀ?
ਅਸੀਂ ਜਿੱਥੇ ਜਿੱਥੇ ਮੁੱਖ ਮੰਤਰੀ ਪੰਜਾਬ ਜਾਊਗਾ ਜੀ, ਉੱਥੇ ਉੱਥੇ ਅਸੀਂ ਜਾਵਾਂਗੇ ਤੇ ਉਹਨਾਂ ਨੂੰ ਕਾਲੇ ਝੰਡੇ ਦਿਖਾਵਾਂਗੇ। ਜਿਹੜਾ ਵੀ ਇਹਨਾਂ ਦਾ ਪ੍ਰੋਗਰਾਮ ਹੋਊ, ਚਾਹੇ ਰੱਖੜ ਪੁੰਨਿਆ ਦਾ ਹੈ, ਚਾਹੇ ਅੱਗੇ ਜਿਹੜੇ ਆਉਣ ਵਾਲੇ ਪ੍ਰੋਗਰਾਮ ਨੇ, ਉਹਨਾਂ ਦੇ ਵਿੱਚ ਕਾਲੇ ਝੰਡੇ ਦਿਖਾਏ ਜਾਣਗੇ।